ਹਾਂਜੀ, ਆਪਾਂ ਭੁੰਨਣ ਦੇ ਆ ਛੱਲੀ, ਜੋ ਕਿ ਛੱਲੀਆਂ ਬਹੁਤ ਹੀ ਵਧੀਆ ਲੱਗਦੀਆਂ ਨੇ। ਤੇ ਇੱਕ ਸਾਈਡ ਤੇ ਮੈਂ ਚਾਹ ਰੱਖਤੀ ਆ ਤੇ ਇੱਧਰ ਮੈਂ ਛੱਲੀਆਂ ਲੈ ਕੇ ਆਈ ਸੀ, ਤੇ ਜੋ ਕਿ ਬਹੁਤ ਸਵਾਦ ਲੱਗਦੀਆਂ ਛੱਲੀਆਂ। ਤੇ ਅੱਜ ਆਪਾਂ ਬਣਾਵਾਂਗੇ ਨਾਲੇ ਕੋਫਤੇ, ਜੋ ਕਿ ਤੁਹਾਡੇ ਅੱਗੇ ਮੈਂ ਰੈਸਪੀ ਸ਼ੇਅਰ ਕਰਦੀ ਹਾਂ ਕੋਫਤੇ ਕਿਵੇਂ ਬਣਾਈਦੇ ਆ। ਜਾਂ ਜਿਨ੍ਹਾਂ ਬੀਬੀਆਂ ਭੈਣਾਂ ਨੂੰ ਨਹੀਂ ਆਉਂਦੇ, ਉਹਨਾਂ ਵਾਸਤੇ ਵੀਡੀਓ, ਜਿਨ੍ਹਾਂ ਨੂੰ ਆਉਂਦੇ ਆ ਤੇ ਚਲੋ ਕੋਈ ਗੱਲ ਨਹੀਂ, ਪਰ ਕਈ ਕਈ ਮੇਰੀਆਂ ਭੈਣਾਂ ਹੈਗੀਆਂ ਜਿਨ੍ਹਾਂ ਨੂੰ ਕੋਫਤੇ ਬਣਾਉਣੇ ਨਹੀਂ ਆਉਂਦੇ। ਚਲੋ ਆਪਾਂ ਰੈਸਪੀ ਕਰਦੇ ਆ ਸ਼ੇਅਰ ਕਿ ਸਬਜ਼ੀ ਕੋਫਤਿਆਂ ਦੀ ਕਿਵੇਂ ਬਣਦੀ ਆ। ਹੁਣ ਆਪਾਂ ਇੱਕ ਕੱਦੂ ਲੈ ਲਿਆ ਛੋਟਾ ਜਿਹਾ ਤੇ ਉਹਨੂੰ ਆਪਾਂ ਕਰ ਲੈਣਾ ਕੱਦੂਕਸ਼। ਚੰਗੀ ਤਰ੍ਹਾਂ ਇਹਨੂੰ ਕੱਦੂਕਸ਼ ਕਰ ਲੈਣਾ। ਹਾਂਜੀ, ਮੈਂ ਦੋ ਕੱਦੂ ਲਏ ਸੀ ਛੋਟੇ ਛੋਟੇ, ਤੇ ਤੁਸੀਂ ਇੱਕ ਕੱਦੂ ਦੇ ਵੀ ਕੋਫਤੇ ਬਣਾ ਸਕਦੇ ਹੋ। ਤੇ ਮੇਰੇ ਕੋਲ ਦੋ ਕੱਦੂ ਸੀ ਛੋਟੇ ਛੋਟੇ, ਤੇ ਸੋ ਇਸ ਕਰਕੇ ਮੈਂ ਦੋ ਕੱਦੂ ਲਏ ਤੇ ਦੋਨਾਂ ਨੂੰ ਰਗੜ ਕੇ ਦੋਨਾਂ ਦੇ ਕੋਫਤੇ ਬਣਾਏ, ਕਿਉਂਕਿ ਸਬਜ਼ੀ ਕਦੀ ਕਦੀ ਜ਼ਿਆਦਾ ਚਾਹੀਦੀ ਹੁੰਦੀ ਆ, ਕਿਉਂਕਿ ਮੰਮੀ ਨੂੰ ਵੀ ਦੇ ਦਈਦੀ ਆ। ਮੰਮੀ ਵੱਖਰੇ ਰਹਿੰਦੇ ਆ, ਕਦੀ ਉਹ ਬਣਾਉਂਦੇ ਆ ਸਬਜ਼ੀ, ਉਹ ਮੈਨੂੰ ਦੇ ਦਿੰਦੇ ਆ। ਹਾਂਜੀ, ਬੇਸਣ ਲੈ ਲੈਣਾ ਵਾ ਤੇ ਆਪਾਂ ਕੱਦੂ ਨੂੰ ਕਰ ਲਿਆ ਵਾ, ਪੀਸ ਲਿਆ ਵਾ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਲੈਣੀ ਬੇਸਣ ਦੀ। ਆਪਣਾ ਐਸਟੀਮੇਟ ਲਾ ਲਿਆ ਕਰੋ ਕਿ ਕਿੰਨੇ ਕੁ ਮੰਨ ਲਓ ਕੱਦੂ 'ਚ ਵੇਸਣ ਚਾਹੀਦਾ ਵਾ, ਮਿਕਸ ਹੋ ਜੂਗਾ। ਜ਼ੋਰ ਲਾ ਲੈਣਾ ਆਪਾਂ ਇਹਨੂੰ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਆਪਾਂ, ਕਿਉਂਕਿ ਕੱਦੂ ਦਾ ਕੁਦਰਤੀ ਤੌਰ 'ਤੇ ਪਾਣੀ ਵਿੱਚ ਹੁੰਦਾ ਵਾ। ਸੋ ਇਸ ਕਰਕੇ ਆਪਾਂ ਪਾਣੀ ਨਹੀਂ ਪਾਉਣਾ। ਜਦੋਂ ਆਪਾਂ ਕੱਦੂ ਨੂੰ ਕਰਾਂਗੇ ਕੱਦੂਕਸ਼ ਤੇ ਫਿਰ ਵੇਸਣ ਰਲਾਵਾਂਗੇ ਤਾਂ ਇਹ ਇਹਦੇ ਵਿੱਚੋਂ ਪਾਣੀ ਆ ਜਾਣਾ ਆਪਣੇ ਆਪ। ਅਤੇ ਇਸ ਕਰਕੇ ਫਿਰ ਮੈਂ ਕੱਦੂ ਨੂੰ ਰਲਾ ਲਿਆ, ਵਿੱਚ ਮਿਰਚ ਮਸਾਲੇ ਅਤੇ ਲੂਣ ਪਾ ਲੈਣਾ ਵਾ ਅਤੇ ਰਲਾ ਲੈਣਾ ਉਹਨਾਂ ਨੂੰ ਚੰਗੀ ਤਰ੍ਹਾਂ। ਇਹਦੇ ਵਿੱਚ ਹਲਦੀ ਨਹੀਂ ਪਾਉਣੀ ਅਤੇ ਇਹ ਖਾਸ ਧਿਆਨ ਰੱਖਿਓ, ਕਿਉਂਕਿ ਆਪਾਂ ਪਕੌੜੇ ਬਣਾਉਂਦੇ ਹਾਂ, ਜਿਵੇਂ ਪਕੌੜਿਆਂ ਵਾਂਗੂ ਇਹਨੂੰ ਤਿਆਰ ਕਰਨਾ ਵਾ, ਅਤੇ ਪਕੌੜਿਆਂ 'ਚ ਹਲਦੀ ਨਹੀਂ ਪੈਂਦੀ। ਇਸ ਕਰਕੇ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਹਲਦੀ ਨਹੀਂ ਪਾਉਣੀ। ਚਲੋ ਜੀ, ਮੈਂ ਕਰ ਲਿਆ ਘੋਲ ਇਹਦਾ ਤਿਆਰ ਕੋਫਤਿਆਂ ਦਾ, ਅਤੇ ਇੱਕ ਸਾਈਡ 'ਤੇ ਮੈਂ ਕੜਾਹੀ ਰੱਖਤੀ ਆ ਅਤੇ ਤੇਲ ਗਰਮ ਜਦੋਂ ਹੋ ਗਿਆ, ਉਹਦੇ ਵਿੱਚ ਮੈਂ ਛੋਟੇ ਛੋਟੇ ਪਕੌੜੇ ਕੱਢ ਕੇ ਪਾ ਦੇਣੇ ਆ। ਚਾਹੇ ਚਿਮਚਾ ਲੈ ਸਕਦੇ ਹੋ ਤੁਸੀਂ, ਅਤੇ ਮੈਂ ਛੋਟੇ ਛੋਟੇ ਪਕੌੜੇ ਕੱਢ ਲੈਣੇ ਆ। ਤੇਲ ਗਰਮ ਹੋ ਗਿਆ।
ਹਾਂਜੀ, ਇਸ ਤਰ੍ਹਾਂ ਬਸ ਪਕੌੜੇ ਕੱਢ ਲੈਣੇ ਆ। ਅਤੇ ਇੱਧਰ ਵੇਖੋ ਕਿੰਨਾ ਸੋਹਣਾ ਕਲਰ ਆਇਆ, ਬਰਾਊਨ ਹੋ ਗਿਆ। ਅਤੇ ਆਪਾਂ ਇਹਨਾਂ ਦਾ ਪਾਸਾ ਵੀ ਪਲਟ ਲੈਣਾ ਵਾ, ਕਿਉਂਕਿ ਇੱਕ ਸਾਈਡ 'ਤੇ ਕੱਚੇ ਰਹਿ ਜਾਂਦੇ ਆ, ਅਤੇ ਇਹਨਾਂ ਨੂੰ ਪਲਟ ਲੈਣਾ ਵਾ ਚਿਮਚੇ ਨਾਲ ਜਾਂ ਕਿਸੇ ਕੜਛੀ ਨਾਲ। ਅਤੇ ਇੱਧਰ ਦੇਖੋ, ਇੱਧਰ ਪਕੌੜੇ ਬਣ ਗਏ ਆ, ਦੂਸਰੀ ਵਾਰੀ ਬਣਨ ਦੇ ਆ, ਤੀਸਰੀ ਵਾਰੀ ਮੇਰਾ ਘੋਲ ਪਿਆ ਆ ਵਾ। ਅਤੇ ਸਾਰਿਆਂ ਦਾ ਪਕੌੜੇ ਕੱਢ ਲੈਣੇ ਆ ਅਤੇ ਇਹਨਾਂ ਪਕੌੜੇ ਨੂੰ ਕੱਢ ਕੇ।
ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਸਾਰੇ ਕਿਵੇਂ ਹੋ?
ਅਤੇ ਪਲੀਜ਼ ਜੇ ਮੇਰੀਆਂ ਵੀਡੀਓ ਪਸੰਦ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਤਾਂ ਜੋ ਨਵੀਆਂ ਨਵੀਆਂ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ।
ਮੈਂ ਬਣਾਉਂਦੀ ਆ ਦੁਪਹਿਰ ਦੀ ਸਬਜ਼ੀ, ਕੋਫਤੇ ਬਣਾਉਂਦੀ ਆ। ਦੇਖੋ ਇੱਧਰ ਕੱਦੂ ਨੂੰ ਮੈਂ ਕੱਦੂਕਸ਼ ਕਰਕੇ ਵੇਸਣ ਵਿੱਚ ਪਾਤਾ ਸੀ। ਨਾ ਪਾਣੀ ਪਾਉਣ ਦੀ ਲੋੜ ਨਹੀਂ, ਕਿਉਂਕਿ ਕੱਦੂ ਆਪਣਾ ਪਾਣੀ ਜਿਹੜਾ ਹੁੰਦਾ ਨਾ, ਮਤਲਬ ਕਿ ਵੈਸੇ ਹੀ ਮਤਲਬ ਪਾਣੀ ਪਾਉਣ ਦੀ ਲੋੜ ਨਹੀਂ ਹੈ ਨਾ, ਕੱਦੂ 'ਚ ਪਾਣੀ ਹੁੰਦਾ ਵਾ ਅਤੇ ਉਹ ਛੱਡ ਦਿੰਦਾ।
ਅਤੇ ਇਹ ਵਾਲੀ ਵੀਡੀਓ ਮੇਰੀ ਮਹੀਨਾ ਡੇਢ ਹੋ ਗਈ ਪੁਰਾਣੀ ਆ ਵੀਡੀਓ, ਕਿਉਂਕਿ ਉਦੋਂ ਸ਼ਾਇਦ ਬੱਚੇ ਸਕੂਲ ਜਾਂਦੇ ਸੀ। ਇਹ ਮੇਰੇ ਕੋਲ ਵਲੋਗ ਬਣਾ ਬਣਾ ਕੇ ਮੈਂ ਰੱਖੇ ਹੁੰਦੇ ਆ।
ਅਤੇ ਇਸ ਕਰਕੇ ਮੈਂ ਇਹਦੇ ਵਿੱਚ ਲੂਣ, ਮਿਰਚ, ਮਸਾਲਾ ਜੋ ਵੀ ਸਭ ਕੁਛ ਪਾਤਾ ਵਾ, ਹਲਦੀ ਨਹੀਂ ਪਾਉਣੀ ਪਰ। ਅਤੇ ਇੱਧਰ ਪਕੌੜੇ ਰੈਡੀ ਹੋ ਚੱਲੇ ਆ ਅਤੇ ਇੱਧਰ ਮੈਂ ਮਲਾਈ ਜੋ ਕਿ ਘਿਓ ਬਣਾਉਣ ਵਾਸਤੇ ਮੈਂ ਰੱਖਤਾ ਵਾ ਅਤੇ ਮੈਂ ਕਿਹਾ ਵੀ ਬਣਾ ਲਈਏ, ਨਾਲ ਹੀ ਲੱਗਦੇ ਲਾਗੇ ਖਲੋਤੀ ਆ। ਅਤੇ ਚਲੋ ਜੀ, ਇੱਕ ਸਾਈਡ ਤੋਂ ਤਾਂ ਹੋ ਗਏ ਆ ਪਕੌੜੇ। ਅਤੇ ਇਹ ਮੈਂ ਕੋਫਤੇ ਪਕੌੜੇ ਬਣਨ ਦੇ ਆ ਅਤੇ ਇੱਧਰ ਮੈਂ ਮਸਾਲਾ ਲਸਣ, ਪਿਆਜ਼, ਅਦਰਕ ਅਤੇ ਹਾਂ ਜ਼ਿਆਦਾ ਲਸਣ ਛਿੱਲਿਆ ਸੀ ਅਤੇ ਜੋ ਕਿ ਰੱਖ ਲਾਂਗੇ, ਅਤੇ ਪਿਆਜ਼ ਵੀ ਜ਼ਿਆਦਾ ਸੀ, ਇਹਨੂੰ ਵੀ ਰੱਖ ਲਿਆ। ਅਤੇ ਬਾਕੀ ਇਹਨੂੰ ਮਸਾਲੇ ਨੂੰ ਪੀਸ ਲਾਂਗੇ ਅਤੇ ਇੱਧਰ ਪਕੌੜੇ ਬਣਨ ਦੇ ਆ, ਇੱਧਰ ਇਹਨਾਂ ਨੂੰ ਕੱਢ ਲਾਂਗੇ ਅਤੇ ਫਿਰ ਮੈਂ ਇੱਧਰ ਦੂਸਰਾ ਕੰਮ ਮਸਾਲਾ ਵੀ ਪੀਸ ਲਾਂਗੀ ਲਾਗੇ। ਅਤੇ ਬਾਕੀ ਜੋ ਭਾਂਡੇ ਵਗੈਰਾ ਪਤਾ ਤੁਹਾਨੂੰ ਪਏ ਰਹਿੰਦੇ, ਉਹ ਉਹਦੀ ਭਰੀ ਰਹਿੰਦੀ ਆ, ਜੋ ਕਿ ਕਦੀ ਖਤਮ ਨਾ ਹੋਣ ਵਾਲੇ ਭਾਂਡੇ। ਅਤੇ ਸਵੇਰ ਦੀ ਰੋਟੀ ਖਾਧੀ ਆ ਅਤੇ ਹੁਣ ਦੁਪਹਿਰ ਦੀ ਟੈਨਸ਼ਨ ਜਿਹੀ ਪੈ ਗਈ ਸਬਜ਼ੀ ਦੀ। ਅਤੇ ਮੈਂ ਕਿਹਾ ਚੱਲ ਇੱਕ ਘੰਟਾ ਲੱਗ ਜਾਣਾ ਸਬਜ਼ੀ ਬਣਾਉਣ ਨੂੰ ਅਤੇ ਲਾਗੇ ਸਬਜ਼ੀ ਬਣ ਜੂਗੀ ਅਤੇ ਲਾਗੇ ਭਾਂਡੇ ਧੋ ਲਾਂਗੇ ਅਤੇ ਰਸੋਈ ਦੇ ਐਵੇਂ ਖਿਲਾਰੇ ਖਤਮ ਕਰਕੇ ਅਤੇ ਫਿਰ ਬੱਚਿਆਂ ਨੂੰ ਸਕੂਲੋਂ ਲੈਣ ਜਾਣਾ ਪੈਂਦਾ ਵਾ। ਅਤੇ ਇਸ ਕਰਕੇ ਫਿਰ ਕੰਮ ਫਿਰ ਦੁਪਹਿਰ ਦੀ ਪਹਿਲਾਂ ਟੈਨਸ਼ਨ ਪੈ ਜਾਂਦੀ ਆ, ਕੰਮ ਫਟਾਫਟ ਕਰਨੇ ਪੈਂਦੇ ਆ। ਅਤੇ ਫਿਰ ਬੱਚਿਆਂ ਨੂੰ ਸਕੂਲੋਂ ਲੈ ਕੇ ਆਉਣਾ, ਟਿਊਸ਼ਨ ਛੱਡ ਕੇ ਆਉਣਾ, ਸਾਰੀ ਦਿਹਾੜੀ ਦੌੜਾਂ ਲੱਗੀਆਂ ਰਹਿੰਦੀਆਂ ਨੇ, ਦੌੜ ਭੱਜ ਬਹੁਤ ਜ਼ਿਆਦਾ ਆ। ਉਸ ਤੋਂ ਬਾਅਦ ਕੰਮ ਧੰਦੇ ਕਰਕੇ ਜੇ ਕੋਈ ਸਬਜ਼ੀ ਫੇਰ ਬਣਾਉਣੀ ਪਈ ਸ਼ਾਮ ਨੂੰ, ਰਾਤ ਨੂੰ। ਲਓ ਜੀ, ਆਪਾਂ ਪਕੌੜੇ ਇੱਕ ਵਾਰੀ ਤਾਂ ਰੈਡੀ ਹੋ ਚੁੱਕੇ ਨੇ, ਮਤਲਬ ਕਿ ਇਹਨਾਂ ਨੂੰ ਕੱਢ ਕੇ ਫਿਰ ਆਪਾਂ ਦੂਜਾ ਕੀ ਕਹਿੰਦੇ ਨੇ ਪੂਰ ਉਹ ਪਾ ਦਾਂਗੇ। ਅਤੇ ਚਲੋ ਜੀ, ਲਾਗੇ ਸਬਜ਼ੀ ਬਣਦੀ ਰਹੂਗੀ, ਪਕੌੜੇ ਕੱਢ ਲਾਂਗੇ। ਅਤੇ ਕੀ ਕਹਿੰਦੇ ਨੇ ਫਿਰ ਬੱਚੇ ਸਕੂਲੋਂ ਲੈਣ ਜਾਣਾ ਪੈਂਦਾ ਵਾ, ਇਹ ਵੀ ਡਿਊਟੀ ਮੇਰੀ ਲੱਗੀ ਕਿਉਂਕਿ ਕੰਮ ਬਹੁਤ ਜ਼ਿਆਦਾ ਵਾ ਇਹਨਾਂ ਦਾ, ਦੁਕਾਨ ਦਾ, ਚੱਕੀ ਦਾ। ਅਤੇ ਬੱਤੀ ਬਹੁਤ ਬੰਦ ਹੁੰਦੀ ਆ, ਕੱਟ ਲੱਗਦੇ ਆ, ਤੁਹਾਨੂੰ ਪਤਾ ਕਣਕਾਂ ਵਾਢੀਆਂ ਚੱਲਣ ਦੀਆਂ, ਇਸ ਕਰਕੇ ਲਾਈਟ ਸਵੇਰ ਤੋਂ ਬੰਦ ਹੋ ਜਾਂਦੀ ਆ। ਅਤੇ ਤੜਕੇ ਚਾਰ ਵਜੇ ਦੀ ਚੱਕੀ ਚੱਲਣ ਡਈ ਆ ਅਤੇ ਤੁਹਾਨੂੰ ਪਤਾ ਕਿ ਕੀ ਕਹਿੰਦੇ ਨੇ ਲੋਕ ਫਿਰ ਆਟੇ ਮੰਗਦੇ ਆ, ਆਟੇ ਤੋਂ ਬਿਨਾਂ ਨਹੀਂ ਰਿਹਾ ਜਾਂਦਾ, ਇਸ ਕਰਕੇ ਤੜਕੇ ਚਾਰ ਵਜੇ ਦੀ ਚੱਕੀ ਚੱਲਣ ਡਈ ਸੀ ਅਤੇ ਹੁਣ ਮਤਲਬ ਕਿ ਬੱਤੀ ਬੰਦ ਆ ਅਤੇ ਹੁਣ ਜੋ ਇਹਨਾਂ ਦੇ ਬਾਹਰ ਦੇ ਕੰਮ ਹੁੰਦੇ ਆ, ਸੋ ਉਹ ਕਰਦੇ ਰਹਿੰਦੇ ਆ। ਅਤੇ ਚਲੋ ਜੀ, ਫਿਰ ਆਪਾਂ ਦੁਕਾਨ 'ਤੇ ਚਾਹ ਚੂਹ ਭੇਜਣੀ ਹੁੰਦੀ ਆ ਅਤੇ ਮੈਂ ਬੱਚਿਆਂ ਨੂੰ ਸਕੂਲੋਂ ਲੈ ਕੇ ਫਿਰ ਥੋੜ੍ਹਾ ਖਵਾ ਪਿਆ ਕੇ ਉਹਨਾਂ ਨੂੰ ਫਿਰ ਟਿਊਸ਼ਨ ਭੇਜਣਾ ਹੁੰਦਾ, ਫਿਰ ਮੈਂ ਹੀ ਛੱਡ ਕੇ ਆਉਣਾ ਹੁੰਦਾ ਐਕਟਿਵਾ 'ਤੇ। ਅਤੇ ਉਸ ਤੋਂ ਬਾਅਦ ਮੈਂ ਦੁਕਾਨ 'ਤੇ ਫਿਰ ਚਾਹ ਭੇਜਣੀ ਹੁੰਦੀ ਆ। ਉਸ ਤੋਂ ਬਾਅਦ ਫਿਰ ਮੈਂ ਦੁਕਾਨ 'ਤੇ ਵੀ ਬੈਠਣਾ ਹੁੰਦਾ ਥੋੜ੍ਹਾ ਟਾਈਮ, ਕਿਉਂਕਿ ਬਸ ਐਵੇਂ ਸਾਰੀ ਦਿਹਾੜੀ ਦੌੜ ਭੱਜ ਹੁੰਦੀ ਰਹਿੰਦੀ ਆ। ਇੱਧਰ ਮਲਾਈ ਰਿੱਝਣ ਡਈ ਆ, ਬਾਹਰ ਨਾ ਆ ਜੇ, ਆਪਾਂ ਹਿਲਾ ਲਾਂਗੇ। ਸਾਰੀ ਦਿਹਾੜੀ ਅੱਗੇ ਮੈਂ ਬੈਠ ਜਾਂਦੀ ਸੀ ਘਰ, ਰੈਸਟ ਕਰਦੀ ਸੀ, ਲੰਮੇ ਪੈ ਜਾਂਦੀ ਸੀ ਦੁਪਹਿਰੇ, ਹੁਣ ਨਹੀਂ ਬੈਠਾ ਜਾਂਦਾ ਅਤੇ ਹੁਣ ਦੁਕਾਨ 'ਤੇ ਵੀ ਬਹਿਣਾ ਪੈਂਦਾ ਮੈਨੂੰ। ਚਲੋ ਜੀ, ਆਪਾਂ ਦੂਸਰੀ ਵਾਰ ਪਕੌੜੇ ਪਾ ਦਾਂਗੇ, ਕੋਫਤੇ ਕੋਫਤੇ ਦੇ ਪਕੌੜੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪਕੌੜੇ ਕੱਢ ਲੈਣੇ ਆ ਅਤੇ ਇੱਧਰ ਆ ਬਣ ਗਏ ਆ। ਐਵੇਂ ਕਰਕੇ ਆਪਾਂ ਦੋ ਤਿੰਨ ਵਾਰੀ ਸਾਰੇ ਪਕੌੜੇ ਬਣ ਜਾਣੇ ਆ। ਜੇ ਕਿਸੇ ਨੇ ਵੀ ਕੋਫਤੇ ਬਣਾਉਣੇ ਹੋਣ ਤਾਂ ਬਹੁਤ ਸਿੰਪਲ ਜਿਹੀ ਰੈਸਪੀ ਆ। ਕੱਦੂ ਨੂੰ ਬਿੱਲੀ ਕਸ਼ ਕਰਕੇ ਉਹਦੇ ਵਿੱਚ ਵੇਸਣ ਰਲਾ ਲੈਣਾ ਜਿੰਨਾ ਕੁ ਤੁਹਾਨੂੰ ਚਾਹੀਦਾ, ਕੌਲੀ ਇੱਕ ਵੇਸਣ ਦੀ। ਮੈਂ ਆਹ ਕੌਲੀ ਲਈ ਸੀ। ਹਾਂਜੀ, ਤਾਂ ਲਓ ਜੀ, ਇੱਧਰ ਪਕੌੜੇ ਬਣ ਗਏ ਆ, ਇੱਧਰ ਐਂਡ ਵਾਲਾ ਰਹਿ ਗਿਆ ਵਾ, ਬਸ ਪਕੌੜੇ ਬਣ ਗਏ। ਉਸ ਤੋਂ ਬਾਅਦ ਮੈਂ ਤੜਕਾ ਲਾ ਕੇ ਸਬਜ਼ੀ ਬਣਾ ਦਾਂਗੀ ਅਤੇ ਇੱਧਰ ਘਿਓ ਵੀ ਰਿੱਝਣ ਦਿਆ ਵਾ ਅਤੇ ਬਾਕੀ ਭਾਂਡੇ ਭੁੰਡੇ ਮੈਂ ਧੋ ਲਏ ਆ ਅਤੇ ਥੋੜ੍ਹੇ ਖਿਲਾਰੇ ਰਹਿ ਗਏ ਆ ਸਾਂਭ ਕੇ ਰਸੋਈ ਚੋਂ। ਫਿਰ ਮੈਂ ਤੜਕਾ ਲਾ ਕੇ ਫਿਰ ਬਾਹਰ ਵੇਖਾਂਗੇ ਕਿ ਰਸੋਈ ਤੋਂ ਬਾਹਰ ਕੋਈ ਕੰਮ ਕਰਨ ਵਾਲਾ। ਅਤੇ ਬਾਕੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਮਤਲਬ ਕਿ ਕਾਫੀ ਭੈਣਾਂ ਨੂੰ ਹੈ ਨਾ, ਭੈਣਾਂ ਬੀਬੀਆਂ ਭੈਣਾਂ ਨੂੰ ਪਤਾ ਵਾ ਵੀ ਇਹ ਸਬਜ਼ੀ ਕੋਫਤਿਆਂ ਦੀ ਕਿਵੇਂ ਬਣਾਈ ਦੀ ਆ, ਚਲੋ ਉਹਨਾਂ ਨੂੰ ਤਾਂ ਪਤਾ ਵਾ, ਪਰ ਜਿਨ੍ਹਾਂ ਨੂੰ ਨਹੀਂ ਪਤਾ, ਮੈਨੂੰ ਪਤਾ ਕਿਉਂਕਿ ਕਾਫੀ ਭੈਣਾਂ ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ ਕੋਫਤਿਆਂ ਦੀ ਸਬਜ਼ੀ। ਇੱਕ ਸਿਸਟਰ ਮੈਨੂੰ ਪੁੱਛਣ ਡਏ ਸੀ ਕਿ ਕੋਫਤੇ ਕਿਵੇਂ ਬਣਦੇ ਆ, ਅਤੇ ਮੈਂ ਇਸ ਕਰਕੇ ਉਹਨਾਂ ਨੂੰ ਦੱਸਿਆ ਵੀ, ਮੈਂ ਕਿਹਾ ਮੇਰੀ ਵੀਡੀਓ ਦੇਖ ਲਿਓ। ਸੋ ਮੈਂ ਉਹਨਾਂ ਕਰਕੇ ਪਹਿਲਾਂ ਕੱਦੂ ਨੂੰ ਮੈਂ ਕੱਦੂਕਸ਼ ਬਿੱਲੀ ਕਸ਼ ਕਰਕੇ, ਅਤੇ ਬਿੱਲੀ ਕਸ਼ ਕਾਹਦੇ 'ਚ ਕਰਨਾ ਆ ਜਿਹੜੀ ਇਹਦੇ 'ਚ ਮੈਂ ਕੱਦੂਕਸ਼ ਕਰਕੇ ਕੱਦੂ ਨੂੰ ਅਤੇ ਇਹਦੇ ਵਿੱਚ ਫਿਰ ਵੇਸਣ ਘੋਲਤਾ ਕੌਲੀ, ਅਤੇ ਫਿਰ ਵਿੱਚ ਮਿਰਚ ਮਸਾਲਾ ਅਤੇ ਲੂਣ ਮਿਰਚ ਮਸਾਲਾ ਅਤੇ ਇਹ ਕੁਛ ਪਾ ਕੇ ਮਿਕਸ ਕਰਕੇ ਅਤੇ ਤੇਲ ਧਰ ਕੇ ਉਹਦੇ ਵਿੱਚ ਫਿਰ ਪਕੌੜਿਆਂ ਵਾਂਗੂ ਪਕੌੜੇ ਕੱਢ ਲੈਣੇ ਆ। ਅਤੇ ਉਹ ਜਿਹੜੇ ਫਿਰ ਪਕੌੜੇ ਬਣ ਜਾਣੇ, ਇਹਨਾਂ ਨੂੰ ਕੱਢ ਕੇ ਅਤੇ ਆਹ ਜਿਹੜਾ ਤੇਲ ਆ, ਜੇ ਤਾਂ ਜ਼ਿਆਦਾ ਹੋਇਆ, ਇਹ ਮੇਰਾ ਹੁਣ ਇਸ ਟਾਈਮ ਜ਼ਿਆਦਾ ਤੇਲ ਆ, ਮੈਂ ਕੱਢ ਲੈਣਾ ਥੋੜ੍ਹਾ। ਅਤੇ ਇਸ ਤੇਲ ਵਿੱਚ ਜਿਹੜਾ ਉਹ ਮਸਾਲਾ ਪੀਸਿਆ, ਪਿਆਜ਼, ਅਦਰਕ, ਲਸਣ, ਫਿਰ ਇਹਦੇ ਵਿੱਚ ਉਹੀ ਜਿਵੇਂ ਆਮ ਸਬਜ਼ੀ ਬਣਾਈ ਦੀ ਹੈ ਤੜਕਾ ਲਾਈਦਾ, ਫਿਰ ਤੜਕਾ ਲਾ ਲੈਣਾ। ਫਿਰ ਤਰੀ ਨੂੰ ਪਾਣੀ ਪਾ ਕੇ ਤਰੀ ਕਿੰਨਾ ਟਾਈਮ ਰਿੱਝ ਰਿੱਝ ਲੈਣ ਦੇਣੀ ਆ, ਇਹ ਦੋ ਤਿੰਨ ਰੇਝੇ ਆ ਜਾਣਗੇ ਅਤੇ ਫਿਰ ਉਸ ਤੋਂ ਬਾਅਦ ਪਕੌੜੇ ਪਾ ਲੈਣੇ ਆ ਵਿੱਚ ਅਤੇ ਬਸ ਗੈਸ ਬੰਦ ਕਰ ਦੇਣਾ। ਫਿਰ ਐਵੇਂ ਕਰਕੇ ਸਬਜ਼ੀ ਕੋਫਤਿਆਂ ਦੀ ਬਣ ਜਾਂਦੀ ਆ। ਫਿਰ ਵਿੱਚ ਧਨੀਆ ਪਾਓ, ਬਸ ਸਿੰਪਲ ਜਿਹੀ ਰੈਸਪੀ ਆ, ਜਿਵੇਂ ਆਪਾਂ ਆਮ ਸਬਜ਼ੀਆਂ ਨੂੰ ਤੜਕੇ ਲਾਉਂਦੇ ਤਰੀ ਵਾਲੀ ਕੋਈ, ਬਸ ਇੰਨਾ ਵੀ ਆ ਪਕੌੜੇ ਕੱਢਣੇ ਆ ਅਤੇ ਸਿੰਪਲ ਆ। ਉਹਨਾਂ ਵਾਸਤੇ ਮੈਂ ਇਹ ਵੀਡੀਓ ਬਣਾਈ ਆ।
ਤੇ ਬਾਕੀ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ। ਹਾਂਜੀ, ਇੱਧਰ ਮੈਂ ਵਿੱਚ ਪਿਆਜ਼, ਜਿਹੜਾ ਮਸਾਲਾ ਸੀ ਸਾਰਾ ਤੇਲ ਦੇ ਵਿੱਚ ਪਾਤਾ। ਹੁਣ ਪਿਆਜ਼ ਮਤਲਬ ਕਿ ਬਰਾਊਨ ਹੋ ਜਾਣਗੇ, ਲਾਲ, ਫਿਰ ਆਪਾਂ ਹਲਦੀ, ਮਿਰਚ, ਮਸਾਲਾ ਸਾਰਾ ਕੁਝ ਪਾਵਾਂਗੇ। ਇੱਧਰ ਤੇਲ ਜ਼ਿਆਦਾ ਸੀ, ਮੈਂ ਤੇਲ ਕੱਢ ਲਿਆ ਵਾ, ਬਾਅਦ ਚ ਸਬਜ਼ੀ 'ਚ ਕੰਮ ਆ ਜਾਊਗਾ। ਤੇ ਇੱਧਰ ਟਮਾਟਰ ਤੇ ਮਿਰਚਾਂ ਹੁਣ ਇਹਦੇ 'ਚ ਪੀਸ ਲਾਂਗੇ ਤੇ ਬਾਅਦ 'ਚ ਪਾਉਂਦੇ ਆ। ਹਾਂਜੀ, ਮੈਂ ਮਿਰਚ ਮਸਾਲਾ, ਹਲਦੀ ਤੇ ਦੇਗੀ ਮਿਰਚ ਸਾਰਾ ਕੁਝ ਪਾਤਾ ਵਾ ਤੇ ਹੁਣ ਮਸਾਲਾ ਭੁੱਜ ਚੱਲਿਆ ਵਾ ਤੇ ਇਹਦੇ ਵਿੱਚ ਪਾਣੀ ਪਾ ਦਾਂਗੇ, ਤਰੀ ਲਾ ਦਾਂਗੇ। ਉਸ ਤੋਂ ਬਾਅਦ ਦੋ ਤਿੰਨ ਰੇਝੇ ਦਵਾ ਕੇ ਤੇ ਫਿਰ ਆਪਣੀ ਸਬਜ਼ੀ ਬਣ ਕੇ ਰੈਡੀ ਆ ਕੋਫਤਿਆਂ ਦੀ। ਤੇ ਚਲੋ ਜੀ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਬਹੁਤ ਮਿਹਨਤ ਮੈਂ ਕਰਦੀ ਪਈ ਆ, ਤੇ ਵੀਡੀਓ ਨੂੰ ਲਾਈਕ ਕਰ ਦਿਓ ਪਲੀਜ਼ ਸਾਰੇ ਜਾਣੇ। ਬਹੁਤ ਮਿਹਨਤ ਹੁੰਦੀ ਆ, ਕਿਉਂਕਿ ਬਹੁਤ ਮਤਲਬ ਕੰਮ ਕਰਦੇ ਟਾਈਮ ਤੇ ਫੋਨ ਨਹੀਂ ਫੜਿਆ ਜਾਂਦਾ, ਪਰ ਫਿਰ ਵੀ ਫੜਨਾ ਪੈਂਦਾ ਵਾ, ਕੰਮ ਕਰਨੇ ਪੈਂਦੇ ਆ।
ਹਾਂਜੀ, ਕੱਦੂ ਕੱਦੂ ਦੇ ਕੋਫਤੇ ਸਾਡੇ ਬਣ ਕੇ ਤਿਆਰ ਨੇ ਤੇ ਇੱਧਰ ਘਿਓ ਵੀ ਬਣ ਗਿਆ। ਤੇ ਪਲੀਜ਼ ਮੇਰੇ ਚੈਨਲ ਨੂੰ ਕਰ ਦਿਓ।